ਤੇ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਤਾਂ ਦੱਸਦੀ ਕਿ ਕੱਲ ਪੰਜਾਬ ਕੈਬਨਿਟ ਦਾ ਵਿਸਤਾਰ ਹੋਵੇਗਾ। ਜੀ ਹਾਂ, ਕਈ ਨਵੇਂ ਚਿਹਰੇ ਪੰਜਾਬ ਕੈਬਨਿਟ ਦੇ ਵਿੱਚ ਸ਼ਾਮਲ ਹੋਣਗੇ। ਹਾਲਾਂਕਿ ਖਬਰਾਂ ਇਹ ਵੀ ਨੇ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਮੰਤਰੀ ਬਣਾਇਆ ਜਾ ਸਕਦਾ ਤੇ ਇਹ ਦੇਖਣ ਵਾਲਾ ਹੋਵੇਗਾ ਕਿ ਆਖਿਰਕਾਰ ਉਹਨਾਂ ਦੀ ਜਗ੍ਹਾ ਨਵਾਂ ਸਪੀਕਰ ਕੌਣ ਹੋਵੇਗਾ। ਇਸ ਤੋਂ ਇਲਾਵਾ ਸੰਜੀਵ ਅਰੋੜਾ, ਜਿਹੜੇ ਹਾਲ ਹੀ ਲੁਧਿਆਣਾ ਵੈਸਟ ਤੋਂ ਜਿੱਤ ਕੇ ਆਏ ਨੇ, ਇੱਕ ਚੰਗੀ ਲੀਡ ਉਹਨਾਂ ਨੇ ਹਾਸਲ ਕੀਤੀ ਸੀਗੀ, ਤਾਂ ਉਸ ਤੋਂ ਬਾਅਦ ਕੱਲ ਉਹਨਾਂ ਦੇ ਵੱਲੋਂ ਰਾਜ ਸਭਾ ਦੇ ਐਮਪੀ ਦੇ ਵਜੋਂ ਅਸਤੀਫਾ ਦਿੱਤਾ ਗਿਆ ਤੇ ਕੱਲ ਦੱਸ ਦਈਏ ਕਿ ਹੁਣ 1 ਵਜੇ ਪੰਜਾਬ ਕੈਬਨਿਟ ਦਾ ਵਿਸਤਾਰ ਹੋਵੇਗਾ ਤੇ ਸੰਜੀਵ ਅਰੋੜਾ, ਉਹਨਾਂ ਨੂੰ ਵੀ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਇਸ ਤੋਂ ਇਲਾਵਾ ਕੁਝ ਨਵੇਂ ਚਿਹਰੇ ਨੇ, ਉਹ ਦੱਸੇ ਜਾ ਰਹੇ ਨੇ ਕਿ ਸ਼ਾਮਲ ਕੀਤੇ ਜਾਣਗੇ ਤੇ ਇੱਕ ਤੋਂ ਦੋ ਜਿਹੜੇ ਮੰਤਰੀ ਜਿਹੜੇ ਹੁਣ ਨੇ ਮੌਜੂਦਾ, ਉਹਨਾਂ ਦੀ ਛੁੱਟੀ ਹੋ ਸਕਦੀ ਆ। ਜੀ ਹਾਂ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਮੰਤਰੀ ਬਣਾਇਆ ਜਾ ਸਕਦਾ, ਉਹਨਾਂ ਦੀ ਜਗ੍ਹਾ ਕਿਸੇ ਹੋਰ ਨੂੰ ਸਪੀਕਰ ਬਣਾਇਆ ਜਾਵੇਗਾ ਤੇ ਇਹ ਦੇਖਣ ਵਾਲਾ ਹੋਣਾ ਕਿ ਉਹਨਾਂ ਦੀ ਜਗ੍ਹਾ ਹੁਣ ਨਵਾਂ ਸਪੀਕਰ ਕੌਣ ਹੋਵੇਗਾ। ਤਾਂ ਕੱਲ 1 ਵਜੇ ਇਹ ਸਭ ਕੁਝ ਕਲੀਅਰ ਹੋ ਜਾਣਾ ਤੇ ਇਸ ਤੋਂ ਇਲਾਵਾ ਸੰਜੀਵ ਅਰੋੜਾ, ਉਹਨਾਂ ਨੂੰ ਮੰਤਰੀ ਬਣਾਇਆ ਜਾਣਾ ਗਿਆ, ਮੰਤਰੀ ਮੰਡਲ ਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਜਾਵੇਗਾ ਤੇ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਇੱਕ ਮੰਤਰੀ ਦੀ ਕੱਲ ਛੁੱਟੀ ਹੋ ਸਕਦੀ ਹੈ। ਜੀ ਹਾਂ, ਮੰਤਰੀ ਮੰਡਲ ਦੇ ਵਿੱਚੋਂ ਇੱਕ ਮੰਤਰੀ ਦੀ ਛੁੱਟੀ ਹੋ ਸਕਦੀ ਹੈ ਤੇ ਇਹ ਵੀ ਦੇਖਣ ਵਾਲਾ ਹੋਣਾ ਕਿ ਆਖਿਰਕਾਰ ਉਹ ਕਿਹੜਾ ਮੰਤਰੀ ਹੈਗਾ ਜਿਸ ਦੀ ਕੱਲ ਛੁੱਟੀ ਕੀਤੀ ਜਾਵੇਗੀ। ਤੇ ਕੱਲ ਸੀਐਮ ਮਾਨ ਦੀ ਨਵੀਂ ਟੀਮ ਜਿਹੜੀ ਆ ਉਹ ਬਣੇਗੀ। ਇਸ ਤੋਂ ਪਹਿਲਾਂ ਪੰਜਾਬ ਕੈਬਨਿਟ ਦੇ ਜਿਹੜੇ ਮੰਤਰੀ ਸੀਗੇ, ਉਹਨਾਂ ਦੇ ਵੱਖ-ਵੱਖ ਵਿਭਾਗ ਸੀਗੇ ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਸਾਹਮਣੇ ਆਈ ਆ ਕਿ ਮੰਤਰੀਆਂ ਦੇ ਵਿਭਾਗ ਵੀ ਬਦਲੇ ਜਾਣਗੇ। ਤਾਂ ਇੱਕ ਪਾਸੇ ਮੰਤਰੀਆਂ ਦੇ ਵਿਭਾਗ ਬਦਲੇ ਜਾਣਗੇ, ਇੱਕ ਮੰਤਰੀ ਦੀ ਛੁੱਟੀ ਹੋ ਸਕਦੀ ਹੈ, ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੂੰ ਵੀ ਮੰਤਰੀ ਬਣਾਇਆ ਜਾ ਸਕਦਾ ਹੈ। ਇਸ ਤੋਂ ਇਲਾਵਾ ਸੰਜੀਵ ਅਰੋੜਾ, ਉਹਨਾਂ ਨੂੰ ਵੀ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਤਾਂ ਵੱਡੀ ਖਬਰ ਜਿਹੜੀ ਪੰਜਾਬ ਕੈਬਨਿਟ ਦੇ ਨਾਲ ਸੰਬੰਧਿਤ ਹੈਗੀ ਆ। ਤੇ ਇਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਕਈ ਵਾਰ ਕੈਬਨਿਟ ਸ਼ਫਲ ਹੋਈ ਆ, ਕੁਝ ਨਵੇਂ ਮੰਤਰੀ ਲਏ ਜਾਂਦੇ ਨੇ, ਕੁਝ ਪੁਰਾਣੇ ਜਿਹੜੇ ਚਿਹਰੇ ਸੀਗੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਂਦਾ। ਤਾਂ ਅਜਿਹੇ ਦੇ ਵਿੱਚ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਪੰਜਾਬ ਕੈਬਨਿਟ ਦਾ ਕੱਲ ਵਿਸਤਾਰ ਹੋਵੇਗਾ। ਹਾਲਾਂਕਿ ਜੇਕਰ ਮੰਤਰੀ ਅਹੁਦਿਆਂ ਦੀ ਗੱਲ ਕੀਤੀ ਜਾਵੇ ਤਾਂ ਵਿੱਤ ਮੰਤਰੀ ਹਰਪਾਲ ਚੀਮਾ ਨੇ, ਇਸ ਤੋਂ ਇਲਾਵਾ NRI minister Kuldeep Singh Dhaliwal, food processing minister Kataru.